ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਐਸਐਚਓ ਅਮਰਪਾਲ ਸਿੰਘ ਦੀ ਉਮਰ ਲਗਭਗ 50 ਸਾਲ ਸੀ। ਆਪਣੀ ਨਿਸ਼ਪੱਖਤਾ ਅਤੇ ਇਨਸਾਫ ਲਈ ਉਹ ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਸੀ, ਪਰ ਇੱਕ ਜ਼ਖਮ ਸੀ ਜੋ ਹਮੇਸ਼ਾ ਉਸ ਦੇ ਦਿਲ ਵਿੱਚ ਸੜਕ ਦੀ ਕਿਸੇ ਪੁਰਾਣੇ ਖੱਪਰ ਵਾਂਗ ਪਿਆ ਰਹਿੰਦਾ, ਉਸ ਦਾ ਪੁੱਤਰ ਜੋ 20 ਸਾਲ ਪਹਿਲਾਂ ਗੁੰਮ ਹੋ ਗਿਆ ਸੀ। ਅੱਜ ਸ਼ਾਮ ਨੂੰ ਇੱਕ ਮੁੱਖ ਖਬਰ ਆਈ ਕਿ ਇੱਕ ਗੁਰਸਿੱਖ ਦੇ ਘਰੋਂ ਨਸ਼ਾ ਤਿਆਰ ਹੋ ਰਿਹਾ ਹੈ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਛਾਪਾ ਮਾਰਿਆ। ਛੀਂ ਛੀਂ ਕਰਦੀਆਂ ਹੋਈਆਂ ਜਦ ਛੱਤਾਂ ਤੇ ਪੈਰ ਆਏ, ਦਰਵਾਜ਼ਾ ਟੁੱਟਿਆ ਤੇ ਪੁਲਿਸ ਅੰਦਰ ਵੜੀ ਤਾਂ ਇੱਕ ਦਿਖਿਆ ਜਵਾਨ, ਜਿਸ ਨੂੰ ਹੱਥਕੜੀਆਂ ਲਾਉਣ ਦੀ ਤਿਆਰੀ ਹੋ ਗਈ। "ਭਈਆ, ਮੇਰੇ ਗੁਰੂ ਦੀ ਸਹੁੰ, ਮੈਂ ਨਸ਼ਾ ਨਹੀਂ ਵੇਚਦਾ, ਮੇਰਾ ਵਿਹਾਰ ਤਾਂ ਸੁੱਚਾ ਹੈ," ਉਹ ਕੋਟ ਪਾ ਕੇ ਕਮਜ਼ੋਰ ਹੁੰਦੇ ਜ਼ਬਾਨ ਨਾਲ ਬੋਲਿਆ। ਪਰ ਐਸਐਚਓ ਅਮਰਪਾਲ ਸਿੰਘ ਨੂੰ ਲੱਗਦਾ ਸੀ ਕਿ ਇਹ ਮਾਮੂਲੀ ਨਸ਼ਾ ਤਸਕਰ ਨਹੀਂ, ਕੁਝ ਹੋਰ ਹੈ। ਉਸ ਦੀਆਂ ਅੱਖਾਂ ਅੰਦਰ ਅਣਜਾਣਾ ਖਿਚਾਅ ਆ ਗਿਆ। ਜਦੋਂ ਪੁਲਿਸ ਥਾਣੇ ਲਿਆਈ ਤਾਂ ਉਸ ਦਾ ਨਾਮ ਪੁੱਛਿਆ ਤਾਂ ਉਸਨੇ ਦੱਸਿਆ, "ਮੈਂ ਗੁਰਪ੍ਰੀਤ ਹਾਂ।" ਇਹ ਨਾਂ ਐਸਐਚਓ ਅਮਰਪ੍ਰੀਤ ਸਿੰਘ ਦੇ ਦਿਲ ਦੇ ਵਿੱਚ ਬਿਜਲੀ ਵਾਂਗ ਗੂੰਜਿਆ। "ਗੁਰਪ੍ਰੀਤ?" ਉਸ ਦੀਆਂ ਅੱਖਾਂ 'ਚ ਪਾਣੀ ਆ ਗਿਆ। "ਤੂੰ ਕਿੱਥੋਂ ਆਇਆ?" ਉਸਨੇ ਦੱਸਿਆ, "ਮੈਨੂੰ 20 ਸਾਲ ਪਹਿਲਾਂ ਕਿਸੇ ਨੇ ਮੰਡੀਰ ਦੇ ਕੋਲ ਛੱਡ ਦਿੱਤਾ ਸੀ।" ਐਸਐਚਓ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। 20 ਸਾਲ ਪਹਿਲਾਂ? ਉਦੋਂ 5 ਸਾਲ ਦਾ ਪੁੱਤਰ ਇੱਕ ਮੇਲੇ ਵਿੱਚ ਗੁੰਮ ਹੋ ਗਿਆ ਸੀ। ਬਹੁਤ ਲੱਭਿਆ, ਪਰ ਉਹ ਨਹੀਂ ਮਿਲਿਆ। ਸੱਚ ਸਾਹਮਣੇ ਆਇਆ। ਡੀਐਨਏ ਟੈਸਟ ਹੋਣ ਤੋਂ ਬਾਅਦ ਜਦੋਂ ਸੱਚ ਸਾਹਮਣੇ ਆ ਹੀ ਗਿਆ ਕਿ ਉਹੀ ਗੁਰਪ੍ਰੀਤ ਸੀ, ਜੋ ਕਿ ਅਮਰਪਾਲ ਸਿੰਘ ਦਾ ਪੁੱਤਰ ਸੀ, ਜੋ ਗੁੰਮ ਹੋ ਗਿਆ ਸੀ। ਉਸਨੇ ਆਪਣੇ ਪੁੱਤਰ ਨੂੰ ਗਲੇ ਨਾਲ ਲਾਇਆ ਅਤੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗਿਆ। "ਮੈਨੂੰ ਮਾਫ ਕਰ ਦੇ ਪੁੱਤ, ਮੈਂ ਤਾਂ ਤੈਨੂੰ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਇੱਥੇ ਮੈਨੂੰ ਇਸ ਹਾਲਾਤਾਂ ਦੇ ਵਿੱਚ ਮਿਲੇਗਾ।" "ਪਿਤਾ ਜੀ, ਮੈਂ ਤੁਹਾਡੀ ਹਮੇਸ਼ਾ ਹੀ ਉਡੀਕ ਕਰਦਾ ਰਿਹਾ, ਪਰ ਮੇਰਾ ਨਸੀਬ," ਇਹ ਬੋਲਿਆ ਗੁਰਪ੍ਰੀਤ ਨੇ। ਸਭ ਕੁਝ ਠੀਕ ਹੋ ਗਿਆ, ਪਰ ਇੱਕ ਸਵਾਲ ਰਹਿ ਗਿਆ ਕਿ ਉਹ ਗੁਰਸਿੱਖ ਜਿਸ ਉੱਤੇ ਨਸ਼ੇ ਦਾ ਦੋਸ਼ ਸੀ, ਕੀ ਉਹ ਦੋਸ਼ੀ ਸੀ ਜਾਂ ਸਾਨੂੰ ਇੱਕ ਨਵੇਂ ਚਿਹਰੇ ਨੂੰ ਜਾਣਨ ਦੀ ਲੋੜ ਸੀ? ਅਸਲ ਚਾਨਣ ਵਾਲੇ ਅਸਲ ਅੰਧੇਰੇ 'ਚ ਨਹੀਂ, ਸਗੋਂ ਦਿਲ ਦੇ ਭੁਲੇਖਿਆਂ ਦੇ ਵਿੱਚ ਹੁੰਦੇ ਨੇ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਦੋਸਤੋ, ਇਹ ਸਿਰਫ ਇੱਕ ਕਹਾਣੀ ਹੈ, ਇਸ ਦਾ ਵਾਸਤਵਿਕ ਜੀਵਨ ਦੇ ਵਿੱਚ ਕੋਈ ਕਿਸੇ ਨਾਲ ਸੰਬੰਧ ਨਹੀਂ ਹੈ। ਪਰ ਤੁਹਾਡਾ ਇਸ ਕਹਾਣੀ ਬਾਰੇ ਕੀ ਰਾਏ ਹੈ? ਕਮੈਂਟ ਬਾਕਸ ਖੁੱਲ੍ਹਾ ਹੈ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਦੋਸਤਾਂ ਮਿੱਤਰਾਂ ਦੇ ਵਿੱਚ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਕਿਉਂਕਿ ਸਮਾਜ ਦੇ ਵਿੱਚ ਇੱਦਾਂ ਦੀਆਂ ਹਕੀਕਤ ਦੇ ਵਿੱਚ ਵੀ ਕਹਾਣੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਹਕੀਕਤ ਦੇ ਵਿੱਚ ਵੀ ਇੱਦਾਂ ਦੀਆਂ ਘਟਨਾਵਾਂ ਦਾ ਸਾਹਮਣਾ ਕਰਦੇ ਨੇ। ਉਸ ਬਾਰੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।